ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਚੌਥਾ। ਆਪੇ ਸੇਵਾ ਲਾਏ ਦਾ ਪਿਆਰਾ, ਆਪੇ ਭਗਤ ਉਮਾਹਾ। ਉਮਾਹਾ ਊੜੇ ਦੀ ਔਂਕੜ ਪੜ੍ਹਨੀ ਹੈ, ਉਮਾਹਾ ਨਹੀਂ ਕਹਿਣਾ, ਉਮਾਹਾ। ਆਪੇ ਗੁਣ ਗਾਵਾਏ ਦਾ ਪਿਆਰਾ, ਆਪੇ ਸ਼ਬਦ ਸਮਾਹਾ। ਗਾਵਾਏ ਦਾ, ਗਵਾਏ ਦਾ ਨਹੀਂ ਕਹਿਣਾ, ਗੱਗੇ ਦਾ ਕੰਨਾ ਪੂਰਾ ਪੜ੍ਹਨਾ ਹੈ, ਗਾਵਾਏ ਦਾ। ਆਪੇ ਲੇਖਣ ਆਪ ਲਿਖਾਰੀ, ਆਪੇ ਲੇਖ ਲਿਖਾਹਾ। ਲਿਖਾਹਾ, ਲੱਲੇ ਦੀ ਸਿਹਾਰੀ ਬੋਲਣੀ ਆ, ਲਿਖਾਹਾ ਨਹੀਂ ਕਹਿਣਾ, ਲਿਖਾਹਾ। ਮੇਰੇ ਮਨ ਜਪ ਰਾਮ ਨਾਮ ਉਮਾਹਾ, ਅਨ ਦਿਨ ਆਨੰਦ ਹੋਵੈ ਵਡ ਭਾਗੀ, ਲੈ ਗੁਰ ਪੂਰੈ ਹਰ ਲਾਹਾ। ਰਹਾਉ। ਆਪੇ ਗੋਪੀ ਕਾਨ ਹੈ ਪਿਆਰਾ, ਬਨ ਆਪੇ ਗਊ ਚਰਾਹਾ। ਕਾਨ, ਕਾਨ ਨਹੀਂ ਕਹਿਣਾ, ਕਾਨ ਭਾਰਾ ਕਹਿਣਾ ਜੀ। ਬਾਨ ਪੋਲਾ ਕਹਿਣਾ, ਇਹਨੂੰ ਬੰਨ ਨਹੀਂ ਕਹਿਣਾ, ਬਾਨ। ਆਪੇ ਸਾਵਲ ਸੁੰਦਰਾ ਪਿਆਰਾ, ਆਪੇ ਵੰਸ ਵਜਾਹਾ। ਕੁਵਲੀਆ ਪੀੜ ਆਪ ਮਰਾਏ ਦਾ ਪਿਆਰਾ, ਕਰ ਬਾਲਕ ਰੂਪ ਪਚਾਹਾ। ਰੂਪ ਪਚਾਹਾ, ਦੋਏ ਸ਼ਬਦ ਵੱਖ-ਵੱਖ ਪੜ੍ਹਨੇ ਆ, ਰੂਪ ਚਾਹਾ ਨਹੀਂ ਕਹਿਣਾ। ਆਪ ਅਖਾੜਾ ਪਾਏ ਦਾ ਪਿਆਰਾ, ਕਰ ਵੇਖੈ ਆਪ ਚੋਜਾਹਾ। ਕਰ ਬਾਲਕ ਰੂਪ ਉਪਾਏ ਦਾ ਪਿਆਰਾ, ਚੰਡੂਰ ਕੰਸ ਕੇਸ ਮਾਰਾਹਾ। ਮਾਰਾਹਾ, ਮਰਾਹਾ ਨਹੀਂ ਕਹਿਣਾ, ਮਾ ਕੰਨਾ ਪੜ੍ਹਨਾ ਪੂਰਾ, ਮਾਰਾਹਾ। ਆਪੇ ਹੀ ਬਲ ਆਪ ਹੈ ਪਿਆਰਾ, ਬਲ ਭੰਨੈ ਮੂਰਖ ਮੁਗਧਾ।
ਸਭ ਆਪੇ ਜਗਤ ਉਪਾਏ ਦਾ ਪਿਆਰਾ, ਵਸ ਆਪੇ ਜੁਗਤ ਹਥਾਹਾ। ਜਗਤ, ਜਗਤ ਨਹੀਂ ਕਹਿਣਾ, ਜਗਤ, ਜਗਤ ਵਸ, ਵਾਵੇ ਅਧਕ ਲਾਉਣੀ ਹੈ। ਜੁਗਤ, ਇਹ ਵੀ ਗੱਗਾ ਪੂਰਾ ਪੜ੍ਹਨਾ, ਜੁਗਤ ਨਹੀਂ ਕਹਿਣਾ, ਜੁਗਤ। ਗਲ ਜੇਵੜੀ ਆਪੇ ਪਾਏ ਦਾ ਪਿਆਰਾ, ਜਿਉ ਪ੍ਰਭ ਖਿੰਚੈ ਤਿਉ ਜਾਹਾ। ਗਲ ਜੇਵੜੀ, ਗਲ, ਗਲੇ ਵਿੱਚ, ਗੱਲ ਨਹੀਂ ਕਹਿਣਾ ਜੀ, ਗਲ। ਜੋ ਗਰਬੈ ਸੋ ਪਚਸੀ ਪਿਆਰੇ, ਜਪ ਨਾਨਕ ਭਗਤ ਸਮਾਹਾ। ਗਰਬੈ, ਬੱਬਾ ਪੜ੍ਹਨਾ ਜੀ, ਗਰਬੈ ਨਹੀਂ ਕਹਿਣਾ, ਗਰਬੈ ਜੋ ਹੰਕਾਰ ਕਰੇਗਾ, ਕਰਦਾ ਹੈ। ਪਚਸੀ, ਪਚੱਸੀ ਨਹੀਂ ਕਹਿਣਾ, ਪਚਸੀ। ਸੋਰਠ ਮਹੱਲਾ ਚੌਥਾ ਦੋ ਤੁਕੇ। ਅਨੇਕ ਜਨਮ ਵਿਛੁੜੇ ਦੁਖ ਪਾਇਆ, ਮਨ ਮੁਖ ਕਰਮ ਕਰੈ ਅਹੰਕਾਰੀ। ਅਨੇਕ, ਅਨੇਕ ਨਹੀਂ ਕਹਿਣਾ, ਅਨੇਕ। ਵਿਛੁੜੇ, ਵਾਵੇ ਤੇ ਅਧਕ ਛੱਛੇ ਦੀ ਔਂਕੜ ਵੀ ਪੜ੍ਹਨੀ ਹੈ, ਵਿਛੜੇ ਨਹੀਂ ਕਹਿਣਾ, ਵਿਛੁੜੇ। ਅਹੰਕਾਰੀ, ਹੰਕਾਰੀ ਨਹੀਂ ਕਹਿਣਾ, ਅਹੰਕਾਰੀ। ਮਹੱਲਾ ਚੌਥਾ ਦੋ ਤੁਕੇ, ਇਹਨੂੰ ਦੋ ਤੁਕੇ ਨਹੀਂ ਕਹਿਣਾ, ਦੋ ਤੁਕੇ। ਸਾਧੂ ਪਰਸਤ ਹੀ ਪ੍ਰਭ ਪਾਇਆ, ਗੋਬਿੰਦ ਸਰਣ ਤੁਮਾਰੀ। ਗੋਬਿੰਦ, ਗੋਬਿੰਦ ਨਹੀਂ ਕਹਿਣਾ, ਗੋਬਿੰਦ ਸਰਣ ਤੁਮਾਰੀ, ਤੱਤੇ ਦੀ ਔਂਕੜ ਸਰਣ ਤੁਮਾਰੀ ਨਹੀਂ ਕਹਿਣਾ, ਤੁਮਾਰੀ। ਗੋਬਿੰਦ ਪ੍ਰੀਤ ਲੱਗੀ ਅਤ ਪਿਆਰੀ, ਜਬ ਸਤ ਸੰਗ ਭਏ ਸਾਧੂ ਜਨ, ਹਿਰਦੈ ਮਿਲਿਆ ਸਾਤ ਮੁਰਾਰੀ। ਰਹਾਉ। ਗੋਬਿੰਦ ਟਿੱਪੀ ਸਹਿਤ ਪ੍ਰੀਤ ਲੱਗੀ, ਲੱਲੇ ਤੇ ਅਧਕ ਲਾਉਣੀ ਹੈ। ਸਾਤ ਮੁਰਾਰੀ, ਮੰਮੇ ਦੀ ਔਂਕੜ, ਮਰਾਰੀ ਨਹੀਂ ਕਹਿਣਾ, ਮੁਰਾਰੀ। ਤੂੰ ਹਿਰਦੈ ਗੁਪਤ ਵਸਹਿ ਦਿਨ ਰਾਤੀ, ਤੇਰਾ ਭਾਉ ਨ ਬੁੱਝਹਿ ਗਵਾਰੀ। ਗੁਪਤ, ਪੱਪਾ ਮਲਣਾ ਜਾਂ ਗੁਪਤ ਨਹੀਂ ਕਹਿਣਾ, ਗੁਪਤ ਪੱਪਾ ਪੂਰਾ ਪੜ੍ਹਨਾ ਹੈ। ਵਸਹਿ ਦਿਨ ਰਾਤੀ, ਰਾਤੀ ਨਹੀਂ ਕਹਿਣਾ, ਰਾਤੀ ਬਿੰਦੀ ਸਹਿਤ। ਭਾਉ ਨ ਬੁੱਝਹਿ, ਬੁਝੈ ਜਾਂ ਬੁੱਝੈ ਨਹੀਂ ਕਹਿਣਾ, ਬੱਬੇ ਤੇ ਅਧਕ ਵੀ ਲਾਉਣੀ ਹੈ, ਹਾਹੇ ਦੀ ਸਿਹਾਰੀ ਵੀ ਬੋਲਣੀ ਹੈ, ਬੁੱਝੈ।
ਸਤਿਗੁਰ ਪੁਰਖ ਮਿਲਿਆ ਪ੍ਰਭ ਪ੍ਰਗਟਿਆ, ਗੁਣ ਗਾਵੈ ਗੁਣ ਵਿਚਾਰੀ। ਪ੍ਰਗਟਿਆ, ਪ੍ਰਗਟਿਆ ਨਹੀਂ ਕਹਿਣਾ, ਰਾਰਾ ਅੱਧਾ ਪੜ੍ਹਨਾ ਜੀ, ਪ੍ਰਗਟਿਆ। ਵਿਚਾਰੀ ਵਾਵੇ ਨੂੰ ਬਿਹਾਰੀ, ਵਿਚਾਰੀ ਨਹੀਂ ਕਹਿਣਾ, ਵਿਚਾਰੀ। ਗੁਰਮੁਖ ਪਰਗਾਸ ਭਇਆ ਸ਼ਾਂਤ ਆਈ, ਦੁਰਮਤ ਬੁੱਧ ਨਿਵਾਰੀ। ਬੁੱਧ ਬੱਬੇ ਤੇ ਅਦਕ, ਗੁਰਮੁਖ ਮੰਮੇ ਦੀ ਔਂਕੜ ਗੁਰਮੁਖ ਨਹੀਂ ਕਹਿਣਾ। ਭਇਆ ਈੜੀ ਨੂੰ ਸਿਹਾਰੀ ਹੈ, ਖਿੱਚ ਕੇ ਪੜ੍ਹਨਾ ਜੀ, ਭਇਆ ਨਹੀਂ ਕਹਿਣਾ, ਫਿਰ ਭੱਬੇ ਤੇ ਦੁਲਾਵਾਂ ਤੇ ਆੜੇ ਨੂੰ ਕੰਨਾ ਭਇਆ ਬਣ ਜਾਂਦਾ। ਭਇਆ ਨਿਵਾਰੀ, ਨੰਨੇ ਦੀ ਸਿਹਾਰੀ ਪੜ੍ਹਨੀ ਹੈ, ਨਵਾਰੀ ਨਹੀਂ ਕਹਿਣਾ, ਨਿਵਾਰੀ। ਆਤਮ ਬ੍ਰਹਮ ਚੀਨ ਸੁਖ ਪਾਇਆ, ਸਤ ਸੰਗਤ ਪੁਰਖ ਤੁਮਾਰੀ। ਪੁਰਖੈ ਪੁਰਖ ਮਿਲਿਆ ਗੁਰ ਪਾਇਆ, ਜਿਨ ਕਉ ਕਿਰਪਾ ਭਈ ਤੁਮਾਰੀ। ਨਾਨਕ ਅਤੁਲ ਸਹਿਜ ਸੁਖ ਪਾਇਆ, ਅਨਦਿਨ ਜਾਗਤ ਰਹੈ ਬਨਵਾਰੀ। ਅਤੁਲ, ਅਤੁਲ ਨਹੀਂ ਕਹਿਣਾ, ਤੱਤੇ ਤੇ ਅਧਕ ਲਾ ਕੇ ਅਤੁਲ। ਸੋਰਠ ਮਹੱਲਾ ਚੌਥਾ। ਹਰ ਸਿਉ ਪ੍ਰੀਤ ਅੰਤਰ ਮਨ ਬੇਦਿਆ, ਹਰ ਬਿਨ ਰਹਿਣ ਨ ਜਾਈ। ਰਹਿਣ, ਰਹਿਣ ਨਹੀਂ ਕਹਿਣਾ, ਇਸ ਨੂੰ ਹਾਹਾ ਪੜ੍ਹਨਾ ਜੀ, ਰਹਿਣ। ਜਿਉ ਮਛਲੀ ਬਿਨ ਨੀਰੈ ਬਿਨਸੈ, ਤਿਉ ਨਾਮੈ ਬਿਨ ਮਰ ਜਾਈ। ਬਿਨ ਨੀਰੈ, ਬਿਨ ਨੀਰੈ ਨਹੀਂ ਕਹਿਣਾ, ਬਿਨ ਦਾ ਨੰਨਾ ਪੂਰਾ ਪੜ੍ਹਨਾ, ਦੋਏ ਸ਼ਬਦ ਵੱਖ ਵੱਖ ਪੜ੍ਹਨੇ ਆ, ਬਿਨ ਨੀਰੈ। ਮੇਰੇ ਪ੍ਰਭ ਕਿਰਪਾ ਜਲ ਦੇਵਹੁ ਹਰ ਨਾਈ। ਹਉ ਅੰਤਰ ਨਾਮ ਮੰਗਾ ਦਿਨ ਰਾਤੀ, ਨਾਮੇ ਹੀ ਸਾਂਤ ਪਾਈ। ਰਹਾਉ। ਰਾਤੀ ਦਿਨ ਰਾਤੀ ਬਿੰਦੀ ਸਾਹਿਤ। ਜਿਉ ਚਾਤ੍ਰਿਕ ਜਲ ਬਿਨ ਬਿਲ ਲਾਵੈ, ਬਿਨ ਜਲ ਪਿਆਸ ਨ ਜਾਈ। ਚਾਤ੍ਰਿਕ, ਤ੍ਰਿਕ, ਤਿਰਕ ਨਹੀਂ ਕਹਿਣਾ, ਚਾਤ੍ਰਿਕ ਬਿਲ ਲਾਵੈ, ਦੋਏ ਲੱਲੇ ਪੜ੍ਹਨੇ ਆ, ਬਿਲ ਲਾਵੈ ਨਹੀਂ ਕਹਿਣਾ, ਬਿਲ ਲਾਵੈ। ਗੁਰਮੁਖ ਜਲ ਪਾਵੈ ਸੁਖ ਸਹਜੀ, ਹਰਿਆ ਭਾਈ ਸੁਭਾਈ।
ਮਨ ਮੁਖ ਭੂਖੇ ਦਹਿ ਦਿਸ ਡੋਲਹਿ, ਬਿਨ ਨਾਵੈ ਦੁਖ ਪਾਈ। ਭੂਖੇ, ਭੂਖੇ ਨਹੀਂ ਕਹਿਣਾ, ਅਧਕ ਲਾ ਕੇ ਭੂਖੇ। ਡੋਲਹਿ, ਹਾਹੇ ਨੂੰ ਸਿਹਾਰੀ ਬੋਲਣੀ ਆ, ਡੋਲੇ ਨਹੀਂ ਕਹਿਣਾ, ਡੋਲਹਿ। ਬੈਨੋ ਨਾਵੈ, ਇਹਨੂੰ ਬੈਨਾਵੈ ਨਹੀਂ ਕਹਿਣਾ, ਦੋਏ ਸ਼ਬਦ ਵੱਖ-ਵੱਖ ਪੜ੍ਹਨੇ ਆ, ਬੈਨੋ ਨਾਵੈ। ਜਨਮ ਮਰੈ ਫਿਰ ਜੋਨੀ ਆਵੈ, ਦਰਗਹਿ ਮਿਲੈ ਸਜਾਈ। ਕਿਰਪਾ ਕਰਹਿ ਤਾਂ ਹਰ ਗੁਣ ਗਾਵਹਿ, ਹਰ ਰਸ ਅੰਤਰ ਪਾਈ। ਨਾਨਕ ਦੀਨ ਦਿਆਲ ਭਏ ਹੈ, ਤ੍ਰਿਸ਼ਨਾ ਸ਼ਬਦ ਬੁਝਾਈ। ਦੀਨ ਦਿਆਲ, ਦਿਆਲ ਜਾਂ ਦਿਆਲ ਨਹੀਂ ਕਹਿਣਾ, ਦਇਆਲ। ਤ੍ਰਿਸ਼ਨਾ, ਤਿਰਸਨਾ ਨਹੀਂ ਕਹਿਣਾ, ਤ੍ਰਿਸ਼ਨਾ।